ਵਾਹਿਗੁਰੂ ਦੀ ਕਿਰਪਾ ਨਾਲ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹਦੇ ਤੇ ਜਿਨ੍ਹਾਂ ਨਗਰਾਂ ਦੀ ਜ਼ਮੀਨ ਆਈ ਸੀ, ਉਹਨਾਂ ਨੂੰ ਤੇ ਦਰਦ ਸੀਗਾ ਹੀ। ਜੀ। ਪਰ ਪੰਜਾਬ ਦੇ ਹਰ ਬੱਚੇ ਬੱਚੇ ਨੇ, ਹਰ ਨਗਰ ਨੇ ਦਰਦ ਮੰਨਿਆ ਵੀ ਇਹ ਸਾਡੇ ਪਰਿਵਾਰ ਆ, ਕਿਸਾਨੀ ਸਾਡਾ ਪਰਿਵਾਰ ਹੈ। ਜੀ। ਤੇ ਸਾਰਾ ਪੰਜਾਬ ਉੱਠਿਆ ਇਹ ਤੇ। ਬਾਰਿਸ਼ ਸਵੇਰ ਦੀ ਬੜੀ ਮੋਹਲੇ ਧਾਰ ਹੋਈ। ਜੀ। ਉਹਦੇ ਬਾਵਜੂਦ ਵੀ ਜਿਹੜਾ ਲੋਕਾਂ ਦਾ ਹੜ੍ਹ ਆਉਣਾ, ਮੈਂ ਕਹੂੰਗਾ ਵੀ ਸਾਡੀ 300-400 ਬੱਸ ਜਿਹੜੀ ਚੋਂ ਲੋਕ ਉਤਰੇ ਹੀ ਨਹੀਂ ਸਕੇ, ਉਹ ਪਿੱਛੇ ਰਹਿ ਗਏ। 5-5 ਕਿਲੋਮੀਟਰ ਤੱਕ ਬੱਸਾਂ ਫਸੀਆਂ ਰਹਿ ਗਈਆਂ। 80 ਬੱਸਾਂ ਤਾਂ ਉਸ ਰੋਡ ਤੇ ਰਹਿ ਗਈਆਂ ਪਟਵਾਰੀ ਢਾਬੇ ਵਾਲੇ ਤੇ। ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ, ਉਹਨਾਂ ਦੇ ਪ੍ਰਤੀ ਲੋਕਾਂ ਦੇ ਵਿੱਚ ਰੋਹ, ਗੁੱਸਾ ਕਿ ਉਹ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਲੱਗ ਕੇ, ਦਿੱਲੀ ਵਾਲੇ ਧਾੜਵੀਆਂ ਦੇ ਆਖੇ ਤੇ ਇਹ ਜਿਹੜੀਆਂ ਪਾਲਿਸੀਆਂ ਲਾਗੂ ਕਰ ਰਹੇ ਨੇ, ਇਹਨੂੰ ਪੰਜਾਬ ਕਦੇ ਬਰਦਾਸ਼ਤ ਨਹੀਂ ਕਰੂਗਾ, ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਦੁਆਬਾ ਚੱਲਦਾ ਲੇਟ ਹੈ, ਕਿਉਂਕਿ ਇਹ ਸ਼ੁਰੂ ਤੋਂ ਥੋੜ੍ਹੇ ਜਿਹੇ ਪਹਿਲਾਂ ਸੁਖਾਵੇਂ ਰਹੇ ਸੀ, ਜੀ। NRI belt ਹੋਣ ਕਰਕੇ, NRI ਭਰਾਵਾਂ ਦੇ ਸਾਥ ਕਰਕੇ। ਸੋ ਇਸ ਕਰਕੇ ਲੇਟ ਚੱਲਦੇ, ਪਰ ਜਦੋਂ ਦੁਆਬਾ ਚੱਲਦਾ, ਫਿਰ ਉਹ ਪ੍ਰਾਪਤੀ ਕਰਕੇ ਵਾਪਸ ਮੁੜਦਾ। ਸੋ ਉਹ ਇਹ ਵੱਡੀ ਪ੍ਰਾਪਤੀ ਹੋਈ ਹੈ ਕਿ ਅੱਜ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਸਰਕਾਰ ਨੇ ਪਿੱਛੇ ਨੂੰ ਮੁੜੀ ਹੈ। ਵੀ ਇਹ ਕਿੱਕਲੀ ਤਾਂ ਬਾਹਲਿਆਂ ਦੀ ਪਵਾਉਂਦਾ ਰਿਹਾ ਭਗਵੰਤ ਮਾਨ, ਇਹਦੀ ਅਸਲੀ ਕਿੱਕਲੀ ਹੁਣ ਕਿਸਾਨ ਪੁਵਾਉਣਗੇ, ਕਿਉਂਕਿ ਇਹ ਕਿਸਾਨਾਂ ਦੇ ਵਿੱਚੋਂ ਨਿਕਲਿਆ, ਕਹਿੰਦਾ ਸੀ ਮੈਂ ਕਿਸਾਨ ਪੁੱਤ ਆਂ, ਜੀ। ਪਰ ਅੱਜ ਕਿਸਾਨਾਂ ਦੇ ਅਗੇਂਸਟ ਬੋਲਦਾ। ਇਹਦੀ ਹੁਣ ਕਿੱਕਲੀ ਵੀ ਕਿਸਾਨ ਪੁਵਾਉਣਗੇ, ਅਸਲੀ ਕਿੱਕਲੀ ਕਿਸਾਨ ਪੁਵਾਉਣਗੇ ਹੁਣ। ਇਹ ਲੋਕਾਂ ਨੂੰ ਜਾਣ ਲੈਣਾ ਚਾਹੀਦਾ। ਔਰ ਮੈਂ ਕਹੂੰਗਾ ਪੰਜਾਬ ਦੇ ਲੋਕਾਂ ਨੂੰ, ਮੈਂ ਤੇ ਅਪੀਲ ਕਰਾਂਗਾ ਵੀ ਭਾਈ ਇਹ ਜੇਕਰ ਦੁਬਾਰਾ ਸੱਤਾ 'ਚ ਆ ਗਏ, ਇਹ ਪੂਰਾ ਪੰਜਾਬ ਵੇਚ ਜਾਣਗੇ। ਅਸੀਂ ਝੂਠ ਨਹੀਂ ਸੀ ਬੋਲਦੇ, ਬਿੱਲੀ ਥੈਲਿਓਂ ਬਾਹਰ ਆ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁੱਕੜ ਪਿੰਡ ਵਿਖੇ ਜਿਹੜੀ ਕਿਸਾਨ ਪੰਚਾਇਤ ਕੀਤੀ ਗਈ ਆ ਤੇ ਅੱਜ ਭਾਰ ਮੀਂਹ ਵੀ ਬਹੁਤ ਤੇਜ਼ ਵਰਿਆ ਆ, ਪਰ ਉਹਦੇ ਬਾਵਜੂਦ ਵੀ ਅੱਜ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਜਿਹੜੇ ਪਹੁੰਚੇ ਆ ਤੇ ਇਹ ਜਿਹੜੀ ਆ ਬੜੀ ਸਫਲ ਜਿਹੜੀ ਆਪਾਂ ਰੈਲੀ ਜਿਹੜੀ ਆ ਕਹਿ ਸਕਦੇ ਆ। ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪੰਜਾਬ ਪ੍ਰਧਾਨ ਮਨਜੀਤ ਸਿੰਘ ਰਾਏ ਜੀ। ਰਾਏ ਸਾਹਿਬ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ ਆਪਣੇ ਕਿਸਮ ਦੀ ਇਹ ਜਿਹੜੀ ਦੁਆਬੇ ਦੇ ਵਿੱਚ ਪਹਿਲੀ ਜਿਹੜੀ ਆ ਲੈਂਡ ਪੂਲਿੰਗ ਦੇ ਖਿਲਾਫ ਜਿਹੜਾ ਇਹ ਸੰਘਰਸ਼ ਸੀਗਾ, ਇਹਦਾ ਬਿਗਲ ਇੱਥੋਂ ਬੰਨਿਆ ਤੇ ਬਹੁਤ ਖੂਬੀ ਜਿਹੜਾ ਤੁਸੀਂ ਇਹਦਾ ਇੰਤਜ਼ਾਮ ਵੀ ਕੀਤਾ ਤੇ ਬਖੂਬੀ ਸਾਰਾ ਪ੍ਰੋਗਰਾਮ ਨੇਪਰੇ ਚੜ੍ਹਿਆ।
ਦੇਖੋ, ਵਾਹਿਗੁਰੂ ਦੀ ਕਿਰਪਾ ਨਾਲ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਇਹਦੇ ਤੇ ਜਿਨ੍ਹਾਂ ਨਗਰਾਂ ਦੀ ਜ਼ਮੀਨ ਆਈ ਸੀ, ਉਹਨਾਂ ਨੂੰ ਤੇ ਦਰਦ ਸੀਗਾ ਹੀ। ਜੀ। ਪਰ ਪੰਜਾਬ ਦੇ ਹਰ ਬੱਚੇ ਬੱਚੇ ਨੇ, ਹਰ ਨਗਰ ਨੇ ਦਰਦ ਮੰਨਿਆ ਵੀ ਇਹ ਸਾਡੇ ਪਰਿਵਾਰ ਆ, ਕਿਸਾਨੀ ਸਾਡਾ ਪਰਿਵਾਰ ਹੈ। ਜੀ। ਤੇ ਸਾਰਾ ਪੰਜਾਬ ਉੱਠਿਆ ਇਹ ਤੇ, ਤੇ ਅੱਜ ਸਰਕਾਰ ਨੂੰ ਪਿਛਲਖੋੜੀ ਮੋੜਨੇ 'ਚ ਕਾਮਯਾਬ ਹੋਏ। ਸੋ ਮੈਂ ਸਮਝਦਾ ਇਹ ਲੋਕ ਤਾਕਤ ਦੀ, ਲੋਕ ਸ਼ਕਤੀ ਦੀ ਜਿੱਤ ਹੈ। ਸੋ ਇਹਦੇ ਮੁਤਾਬਕ ਅਸੀਂ ਅੱਜ ਇਹ ਜਿਹੜਾ 20 ਅਗਸਤ ਦਾ ਪ੍ਰੋਗਰਾਮ ਇੱਥੇ ਕੁੱਕੜ ਪਿੰਡ ਜਿਹੜੀ ਦਾਣਾ ਮੰਡੀ ਹੈ, ਇਹਦੇ ਵਿੱਚ ਰੱਖਿਆ ਸੀਗਾ। ਸੋ ਉਹ ਪ੍ਰੋਗਰਾਮ ਅੱਜ ਬਾਰਿਸ਼ ਸਵੇਰ ਦੀ ਬੜੀ ਮੋਹਲੇ ਧਾਰ ਹੋਈ ਜੀ। ਉਹਦੇ ਬਾਵਜੂਦ ਵੀ ਜਿਹੜਾ ਲੋਕਾਂ ਦਾ ਹੜ੍ਹ ਆਉਣਾ, ਮੈਂ ਕਹੂੰਗਾ ਵੀ ਸਾਡੀ 300-400 ਬੱਸ ਜਿਹੜੀ ਚੋਂ ਲੋਕ ਉਤਰੇ ਹੀ ਨਹੀਂ ਸਕੇ, ਉਹ ਪਿੱਛੇ ਰਹਿ ਗਏ। 5-5 ਕਿਲੋਮੀਟਰ ਤੱਕ ਬੱਸਾਂ ਫਸੀਆਂ ਰਹਿ ਗਈਆਂ। 80 ਬੱਸਾਂ ਤਾਂ ਉਸ ਰੋਡ ਤੇ ਰਹਿ ਗਈਆਂ ਪਟਵਾਰੀ ਢਾਬੇ ਵਾਲੇ ਤੇ। ਕਹਿਣ ਦਾ ਭਾਵ ਵੀ ਅੱਜ ਹਾਲਾਤ ਇਹ ਬਣੇ ਵੀ ਇੰਨੀ ਤਾਦਾਦ 'ਚ ਲੋਕ ਆਏ, ਇਹਦਾ ਮਤਲਬ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ, ਉਹਨਾਂ ਦੇ ਪ੍ਰਤੀ ਲੋਕਾਂ ਦੇ ਵਿੱਚ ਰੋਹ, ਗੁੱਸਾ ਕਿ ਉਹ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਲੱਗ ਕੇ, ਦਿੱਲੀ ਵਾਲੇ ਧਾੜਵੀਆਂ ਦੇ ਆਖੇ ਤੇ ਇਹ ਜਿਹੜੀਆਂ ਪਾਲਿਸੀਆਂ ਲਾਗੂ ਕਰ ਰਹੇ ਨੇ, ਇਹਨੂੰ ਪੰਜਾਬ ਕਦੇ ਬਰਦਾਸ਼ਤ ਨਹੀਂ ਕਰੂਗਾ, ਪੰਜਾਬ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ।
ਦੁਆਬੇ ਵਾਲਿਆਂ ਤੇ ਬਹੁਤ ਵੱਡਾ ਲਾਂਭਾ ਇਹ ਹੁੰਦਾ ਵੀ ਥੋੜਾ ਦੇਰ ਨਾਲ ਜਾਗਦੇ ਆ, ਪਰ ਜਦੋਂ ਜਾਗਦੇ ਆ ਵੀ ਮੋਰਚੇ ਸੰਭਾਲ ਲੈਂਦੇ, ਪਰ ਐਤਕੀ ਤਾਂ ਮੈਨੂੰ ਲੱਗਦਾ ਪਹਿਲਾਂ ਸੰਭਾਲ ਲਿਆ ਮੋਰਚਾ।
ਨਹੀਂ, ਤੁਸੀਂ ਇਹ ਵੇਖੋ ਕਿ ਜਿੰਨੀਆਂ ਅੱਜ ਤੱਕ ਸੰਘਰਸ਼ ਹੋਏ ਨੇ ਜੀ, ਉਹ ਚਾਹੇ ਤੁਸੀਂ ਲਾ ਲਓ ਭਈ ਬੱਬਰ ਲਹਿਰ ਤੋਂ ਲੈ ਕੇ, ਉਦੋਂ ਵੀ ਸਾਰੀ ਲਹਿਰ ਦੁਆਬੇ ਤੋਂ ਸ਼ੁਰੂ ਹੋਈ ਔਰ ਫਿਰ ਮੈਂ ਕਹੂੰਗਾ ਆਜ਼ਾਦੀ ਦੇ ਟਾਈਮ ਭਗਤ ਸਿੰਘ ਹੁਣੀ ਤੋਂ, ਮਤਲਬ ਦੱਸਣ ਦੀ ਲੋੜ ਨਹੀਂ ਕਿਸੇ ਨੂੰ।
ਜੀ ਜੀ, ਜੀ। ਜੀ ਜੀ।
ਸੋ ਇੱਥੋਂ ਸ਼ੁਰੂ ਤੋਂ ਲੈ ਕੇ ਦੁਆਬਾ ਠੀਕ ਹੈ ਲੇਟ, ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਦੁਆਬਾ ਲੇਟ ਉੱਠਦਾ, ਪਰ ਜਦੋਂ ਉੱਠਦਾ ਫਿਰ ਉਹ ਪ੍ਰਾਪਤੀ ਕਰ ਮੁੜਦਾ।
ਜੀ।
ਤੁਸੀਂ ਉਹ ਵੇਖਿਆ ਉਹ 2020-21 ਦਾ ਅੰਦੋਲਨ ਤੇ ਉਹਦੇ 'ਚ ਦੁਆਬਾ ਗਿਆ ਅੱਗੇ ਵੱਧ ਕੇ, ਬਾਰਡਰ ਤੋੜੇ ਪਹਿਲਾਂ ਦੁਆਬੇ ਨੇ ਸ਼ੰਭੂ ਵਾਲੇ ਔਰ ਬਾਰਡਰ ਤੋੜ ਕੇ ਦੁਆਬਾ ਮੋਹਰੇ ਵੱਧ ਕੇ ਗਿਆ ਤੇ ਦੁਆਬੇ ਨੇ ਸਭ ਤੋਂ ਵੱਧ ਉੱਥੇ ਲੰਗਰਾਂ ਦੀ ਸੇਵਾ ਨਿਭਾਈ ਤੇ ਦੁਆਬੇ ਦੀ ਸੰਗਤ ਜਿੰਨੇ NRI ਵੀਰ ਆ, ਉਹਨਾਂ ਨੇ ਸੇਵਾ ਨਿਭਾਈ ਬਾਹਰੋਂ।
ਜੀ, ਜੀ, ਜੀ। ਜੀ।
ਜੇ ਉੱਥੇ ਜਿੰਨਾ ਫੰਡ ਆਇਆ, ਉਹ 'ਚ 90% ਦੁਆਬੇ ਦੇ ਸਾਥੀਆਂ ਦਾ ਸੀ। ਸੋ ਇਸ ਕਰਕੇ ਉਸ ਅੰਦੋਲਨ ਦੀ ਵੀ ਇੱਕ ਤਰ੍ਹਾਂ ਦੀ ਤਿੰਨੋਂ ਕਾਨੂੰਨ ਜਿਹੜੇ ਆ, ਮੋਦੀ ਨੂੰ, ਐਡੀ ਵੱਡੀ ਜਾਬਰ ਸਰਕਾਰ ਨੂੰ ਪਿੱਛੇ ਮੋੜਿਆ। ਅੱਜ ਇਹ ਭਗਵੰਤ ਮਾਨ ਸਰਕਾਰ ਜਿਹੜੀ ਆਪਣੇ ਆਪ ਨੂੰ ਕਹਿੰਦੀ ਆ ਬਈ ਇਹਨਾਂ ਕੋਲ ਪੂਰਨ ਬਹੁਮਤ ਹੈ, ਵੱਡਾ ਬਹੁਮਤ ਹੈ, ਅੱਜ ਇਹਨਾਂ ਨੂੰ ਮੋੜਨੇ 'ਚ ਕਾਮਯਾਬ ਹੋਇਆ। ਸੋ ਇਹ ਦੁਆਬਾ, ਇਹ ਠੀਕ ਹੈ ਵੀ ਇਹ ਦੁਆਬਾ ਚੱਲਦਾ ਲੇਟ ਹੈ, ਕਿਉਂਕਿ ਇਹ ਸ਼ੁਰੂ ਤੋਂ ਥੋੜ੍ਹੇ ਜਿਹੇ ਪਹਿਲਾਂ ਸੁਖਾਵੇਂ ਰਹੇ ਸੀ NRI belt ਹੋਣ ਕਰਕੇ, NRI ਭਰਾਵਾਂ ਦੇ ਸਾਥ ਕਰਕੇ।
ਜੀ।
ਸੋ ਇਸ ਕਰਕੇ ਲੇਟ ਚੱਲਦੇ, ਪਰ ਜਦੋਂ ਦੁਆਬਾ ਚੱਲਦਾ ਫਿਰ ਉਹ ਪ੍ਰਾਪਤੀ ਕਰਕੇ ਵਾਪਸ ਮੁੜਦਾ। ਸੋ ਉਹ ਇਹ ਵੱਡੀ ਪ੍ਰਾਪਤੀ ਹੋਈ ਹੈ ਕਿ ਅੱਜ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਸਰਕਾਰ ਨੇ ਪਿੱਛੇ ਨੂੰ ਮੁੜੀ ਹੈ।
ਅੱਜ ਦਾ ਇਕੱਠ ਜਿਹੜਾ ਸੀਗਾ ਤੇ ਅੱਜ ਦੇ ਬੁਲਾਰੇ ਵੀ ਮੈਨੂੰ ਲੱਗਦਾ ਪੰਜਾਬ ਦੇ ਜਿਹੜਾ ਕਿਸਾਨ ਆਗੂ ਦੇ ਮੇਨ ਮੇਨ ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਸਾਰੇ ਭੁਗਤ ਗਏ ਹੈਗੇ ਨਾ ਤੇ ਉਹਨਾਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਆ।
ਜੀ।
ਅੱਜ ਦਾ ਜਿਹੜਾ ਸੰਗਤਾਂ ਦਾ ਇਕੱਠ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ ਜਿਹੜਾ ਇਕੱਠ ਆ, ਪੰਜਾਬ ਤੇ ਪ੍ਰੈਸ਼ਰ ਬਣਾਉਣ ਚ ਕਿੰਨਾ ਕੁ ਸਫਲ ਹੋਊਗਾ?
ਦੇਖੋ, ਇਹ ਸਰਕਾਰ ਨੂੰ ਹੁਣ ਜਾਣ ਲੈਣਾ ਚਾਹੀਦਾ। ਮੈਂ ਬਹੁਤ ਵਾਰੀ ਕਿਹਾ ਵੀ ਜਿਹੜੀ ਸਰਕਾਰ ਅੱਜ ਕਿਸਾਨਾਂ ਦੇ ਕਹਿ ਦਿਓ ਅੰਦੋਲਨ ਚੋਂ ਫਾਇਦਾ ਲੈ ਕੇ ਚੁਣੀ ਗਈ ਔਰ ਕਿਸਾਨਾਂ ਦਾ ਸਹਾਰਾ ਲੈ ਕੇ ਸੱਤਾ 'ਚ ਆਏ, ਪਰ ਅੱਜ ਉਹ ਕਿਸਾਨਾਂ ਨੂੰ ਇਹ ਕਹਿਣ ਲੱਗ ਪਿਆ ਵੀ ਇਹ ਕਿਸਾਨ ਹੀ ਹੈ ਨਹੀਂ।
ਜੀ।
ਕਿਸਾਨ ਆਗੂਆਂ ਨੂੰ ਕਹਿਣ ਲੱਗ ਪਿਆ ਕਿਸਾਨ ਹੀ ਹੈ ਨਹੀਂ। ਤੇ ਹੁਣ ਇਹ ਗੱਲ ਜਿਹੜੀ ਮੈਂ ਤੁਹਾਨੂੰ ਦੱਸ ਦਵਾਂ ਵੀ ਮੈਂ ਬਹੁਤ ਵਾਰੀ ਕਿਹਾ ਵੀ ਇਹ ਕਿੱਕਲੀ ਤਾਂ ਬਾਹਲਿਆਂ ਦੀ ਪਵਾਉਂਦਾ ਰਿਹਾ ਭਗਵੰਤ ਮਾਨ।
ਇਹਦੀ ਅਸਲੀ ਕਿੱਕਲੀ ਹੁਣ ਕਿਸਾਨ ਪੁਵਾਉਣਗੇ, ਕਿਉਂਕਿ ਇਹ ਕਿਸਾਨਾਂ ਦੇ ਵਿੱਚੋਂ ਨਿਕਲਿਆ, ਕਹਿੰਦਾ ਸੀ ਮੈਂ ਕਿਸਾਨ ਪੁੱਤ ਆਂ, ਪਰ ਅੱਜ ਕਿਸਾਨਾਂ ਦੇ ਅਗੇਂਸਟ ਬੋਲਦਾ। ਇਹਦੀ ਹੁਣ ਕਿੱਕਲੀ ਵੀ ਕਿਸਾਨ ਪੁਵਾਉਣਗੇ, ਅਸਲੀ ਕਿੱਕਲੀ ਕਿਸਾਨ ਪੁਵਾਉਣਗੇ ਹੁਣ।
ਆਮ ਲੋਕਾਂ ਦੇ ਜਿਹੜਾ ਜ਼ੁਬਾਨ ਤੇ ਚਰਚਾ ਹੈ ਵੀ ਜਿਹੜੀਆਂ 2027 ਦੀਆਂ ਵੋਟਾਂ ਕਰਕੇ ਜਿਹੜਾ ਇਹ ਫੈਸਲਾ ਪਿੱਛੇ ਕਰ ਲਿਆ ਤੇ ਦੇ ਭਵਿੱਖ ਵਿੱਚ ਫੇਰ ਸਰਕਾਰ ਇਹਦੀ ਆ ਜਾਂਦੀ ਆ, ਆਉਣ ਦੇ ਆਸਾਰ ਦੇ ਉਹਨਾਂ ਦੀ ਆਪਣੀ ਭਾਸ਼ਾ ਵਿੱਚ ਹੈ ਵੀ ਮੁੜ ਕੇ ਆ ਕੇ ਦੁਬਾਰਾ ਇਹਨੂੰ ਫੇਰ ਲਾਗੂ ਕਰ ਦਿਆਂਗੇ।
ਮੈਂ ਕਹੂੰਗਾ ਪੰਜਾਬ ਦੇ ਲੋਕਾਂ ਨੂੰ ਜਾਗਦੇ ਰਹੋ ਜੀ। ਤੁਸੀਂ ਦੇਖਿਆ ਕਿ ਦਿੱਲੀ ਵਾਲੇ ਧਾੜਵੀ ਕੀ ਬੋਲ ਰਹੇ ਅੱਜ ਪੰਜਾਬ ਪ੍ਰਤੀ? ਉਹ ਕਹਿੰਦੇ ਸਾਮ, ਦਾਮ, ਦੰਡ, ਭੇਦ, ਝੂਠ, ਸੱਚ, ਲੜਾਈ ਝਗੜਾ ਜੋ ਵੀ ਕਰਨਾ ਪੜੇ ਉਹ ਕਰੇਂਗੇ, ਉਹ ਕਰਕੇ ਇੱਥੇ ਸੱਤਾ 'ਚ ਆਵਾਂਗੇ। ਸੋ ਉਹ ਜਿਹੜਾ ਉਹਨਾਂ ਦਾ ਇਹ ਰਵੱਈਆ ਹੈ ਪੰਜਾਬ ਪ੍ਰਤੀ, ਇਹ ਲੋਕਾਂ ਨੂੰ ਜਾਣ ਲੈਣਾ ਚਾਹੀਦਾ। ਔਰ ਮੈਂ ਕਹੂੰਗਾ ਪੰਜਾਬ ਦੇ ਲੋਕਾਂ ਨੂੰ, ਮੈਂ ਤੇ ਅਪੀਲ ਕਰਾਂਗਾ ਵੀ ਭਾਈ ਇਹ ਜੇਕਰ ਦੁਬਾਰਾ ਸੱਤਾ 'ਚ ਆ ਗਏ, ਇਹ ਪੂਰਾ ਪੰਜਾਬ ਵੇਚ ਜਾਣਗੇ। ਅਸੀਂ ਝੂਠ ਨਹੀਂ ਸੀ ਬੋਲਦੇ, ਬਿੱਲੀ ਥੈਲਿਓਂ ਬਾਹਰ ਆ ਗਈ। ਅਸੀਂ ਕਹਿੰਦੇ ਸੀ ਵੀ ਇਹ 65,000 ਏਕੜ ਇਹਨਾਂ ਨੇ ਜਿਹੜਾ ਹੈਗਾ ਵਰਲਡ ਬੈਂਕ ਕੋਲ ਗਿਰਵੇ ਰੱਖਣਾ ਨਹੀਂ, 65,000 ਕਰੋੜ ਕਰਜ਼ਾ ਚੱਕਣਾ। ਤੇ ਹੁਣ ਇਹ ਪਾਲਿਸੀ ਤਾਂ ਵਾਪਸ ਲੈ ਲਈ, ਹੁਣ 65,000 ਏਕੜ ਤਾਂ ਨਹੀਂ ਆਇਆ ਹੱਥ, ਪਰ ਉਹਨਾਂ ਨੇ ਇੱਕ ਪਾਲਿਸੀ ਆ ਜਿਹੜੀ ਤੁਸੀਂ ਵੇਖੋ, ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰ ਲੱਗੀ ਹੈ ਵੀ ਭਾਈ ਇਹਨਾਂ ਨੇ ਗਮਾਡਾ ਦੇ ਬਿਹਾਫ ਤੇ 20,000 ਕਰੋੜ ਚੱਕਣ ਦਾ ਪਲਾਨ ਬਣਾ ਲਿਆ। ਸੋ ਇਹਦਾ ਮਤਲਬ ਕੀ ਸੀ ਵੀ ਪੁੱਡਾ, ਗਮਾਡਾ, ਗਲਾਡਾ, ਜਿੰਨੀਆਂ ਇਹ 65,000 ਏਕੜ ਕਰਨਾ ਸੀ, ਇਹਨਾਂ ਨੇ 1 ਲੱਖ ਕਰੋੜ ਦਾ ਕਰਜ਼ਾ ਚੱਕਣਾ ਸੀ। ਤੇ ਭਾਈ ਇਹ ਪੰਜਾਬ ਦਾ ਕਰਜ਼ਾ ਪੰਜਾਬ ਦੇ ਹੀ ਸਿਰ ਤੇ ਪੰਜਾਬ ਦੀਆਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਦੇ ਕੇ, ਗ੍ਰਾਂਟਾਂ ਦੇ ਕੇ ਮੁੜ ਕੇ ਸਾਰੇ ਪੰਜਾਬ ਨੂੰ ਵੇਚਣ ਦੀ ਤਿਆਰੀ 'ਚ ਨਹੀਂ ਵਰਤਣਾ ਸੀ। ਸੋ ਇਹ ਪੰਜਾਬ ਦੇ ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਾਂਗਾ ਵੀ ਜਾਗ ਜਾਓ, ਨਹੀਂ ਤੇ ਪੰਜਾਬ ਲੁੱਟਿਆ ਜਾਊਗਾ। ਪੰਜਾਬ ਦੇ ਹਿੱਤ ਦੇ ਮੈਂ ਤਾਂ ਆਮ ਆਦਮੀ ਪਾਰਟੀ 'ਚ ਵੀ ਜਿਹੜੇ ਤੁਰੇ ਫਿਰਦੇ ਨੇ, ਉਹ ਭਾਈ ਭਗਵੰਤ ਮਾਨ ਖੁਦ ਕਹਿੰਦਾ ਸੀ ਵੀ ਰੱਬ ਜਦੋਂ ਵੀ ਮਾਰਦਾ, ਮੱਤ ਮਾਰਦਾ ਹੈ। ਔਰ ਉਹ ਅੱਜ ਸਾਬਤ ਹੋ ਗਿਆ ਵੀ ਮਨੀਸ਼ ਸਿਸੋਦੀਆ ਬੋਲ ਰਿਹਾ, ਇੱਕ ਉਹ ਬੰਦਾ ਜਿਹਦੇ ਸਿਰ ਤੇ ਵਾਲ ਹੀ ਕੋਈ ਹੈ ਨਹੀਂ, ਉਹ ਬੋਲ ਰਿਹਾ, ਤੇ ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਦੰਦ ਕੱਢ ਰਿਹਾ, ਤੇ ਜਿਹੜਾ ਸਾਡਾ ਪੰਜਾਬ ਦਾ ਪ੍ਰਧਾਨ ਹੈ ਉਹ ਦੰਦ ਕੱਢ ਰਿਹਾ। ਤੇ ਕਹਿਣ ਦਾ ਭਾਵ ਅੱਜ ਇਹਨਾਂ ਦੀ ਮੱਤ ਜਿਹੜੀ ਆ, ਵਿਨਾਸ਼ ਕਾਲੇ ਵਿਪਰੀਤ ਬੁੱਧੀ, ਇਹਨਾਂ ਦੀ ਬੁੱਧੀ ਅੱਜ ਵਿਪਰੀਤ ਹੋ ਗਈ ਆ ਤੇ ਇਹ ਪੰਜਾਬ ਦਾ ਵਿਨਾਸ਼ ਕਰੂਗੇ। ਅੱਜ ਆਪਾਂ ਅਵੇਅਰ ਹੋ ਜਾਈਏ ਤੇ ਪੰਜਾਬ ਨੂੰ ਇਹਨਾਂ ਕੋਲੋਂ ਬਚਾ ਲਈਏ।
ਸੋ ਇਹ ਸਨ ਸਾਡੇ ਨਾਲ ਮਨਜੀਤ ਸਿੰਘ ਰਾਏ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ।
ਹੈਲੋ ਭਾਜੀ।